ਕਿ ਸਾਰਾ ਸੰਸਾਰ ਚੋਰਾਂ ਦਾ ਸੰਸਾਰ ਹੋ ਗਿਆ, ਤੋ ਧਨ ਨੂੰ ਤੇ ਛੁਪਾ ਕੇ ਰੱਖਣਾ ਪੈਂਦਾ, ਭਾਵੇਂ ਧਨ ਗੁਰੂ ਦੀ ਗੋਲਕ ਹੋਵੇ, ਤਾਲਾ ਤੇ ਲਾਣਾ। ਦੁਕਾਨ ਨੂੰ ਤਾਲਾ ਲਾਓ, ਮਕਾਨ ਨੂੰ ਤਾਲਾ ਲਾਓ, ਅਟੈਚੀ ਨੂੰ ਤਾਲਾ ਲਾਓ, ਸੂਟਕੇਸ ਨੂੰ ਤਾਲਾ ਲਾਓ, ਬੜੇ ਬੜੇ ਲੋਕਰ ਬੈਂਕਾਂ ਵਿੱਚ ਚਾਰੋਂ ਪਾਸੇ ਤਾਲੇ ਹੀ ਤਾਲੇ। ਤੇ ਮੈਨੂੰ ਕਹਿਣ ਦੇਣਾ, ਜਿੰਨੇ ਤਾਲੇ ਨੇ ਮੇਰੇ ਖਿਆਲ ਇੰਨੇ ਦੁਨੀਆ 'ਚ ਚੋਰ ਹੋਣਗੇ ਲਾਜ਼ਮੀ। ਜਿੰਨੇ ਮਕਾਨ, ਇੱਕ ਇੱਕ ਮਕਾਨ 'ਚ ਵੀਹ ਵੀਹ ਤਾਲੇ, ਸਾਰੇ ਕਮਰਿਆਂ ਨੂੰ ਤਾਲੇ, ਸਾਰੇ ਸੂਟਕੇਸਾਂ ਨੂੰ ਤਾਲੇ, ਸਾਰੇ ਲਾਕਰਾਂ ਨੂੰ ਬੰਦ ਕਰਕੇ ਰੱਖਿਆ। ਧਨ ਨੂੰ ਛੁਪਾਉਣਾ ਹੈ, ਤਾਲਿਆਂ ਦੀ ਲੋੜ ਹੈ। ਕਿਉਂ ਛੁਪਾਉਣਾ ਹੈ? ਚੋਰ ਨੇ। ਚੋਰ ਵੀ ਆਪਣਾ ਧਨ ਚੋਰਾਂ ਤੋਂ ਛੁਪਾਉਂਦੇ ਨੇ, ਦੂਜਾ ਚੋਰ ਨਾ ਲੁੱਟ ਲੈ। ਹੁਣ ਮੈਂ ਅਰਜ਼ ਕਰਾਂ, ਕਰੀਬਨ ਕਰੀਬਨ ਚੋਰ ਬਰਾਬਰ ਹੀ ਆਉਂਦੇ ਨੇ, ਚੋਰੀ ਛੋਟੀ ਵੱਡੀ ਹੋ ਸਕਦੀ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਇਸ ਵਾਸਤੇ ਪੰਜਾਬੀ ਮੁਹਾਵਰਾ ਹੈ, ਕੱਖ ਦੀ ਚੋਰੀ ਲੱਖ ਦੀ ਚੋਰੀ ਇੱਕੋ ਇੱਕੋ। ਐਸਾ ਕਿਉਂ ਕਹਿ ਦਿੱਤਾ? ਇੱਕ ਨੇ ਤੇ ਸਿਰਫ ਕੱਖ ਚੁਰਾਇਆ ਔਰ ਇੱਕ ਨੇ ਲੱਖ ਚੁਰਾਇਆ, ਇਹ ਦੋਵੇਂ ਬਰਾਬਰ ਕਿਵੇਂ ਹੋ ਗਏ? ਕੱਖ ਦੀ ਚੋਰੀ ਲੱਖ ਦੀ ਚੋਰੀ। ਚੋਰੀ ਛੋਟੀ ਵੱਡੀ ਹੁੰਦੀ ਏ, ਚੋਰ ਛੋਟਾ ਵੱਡਾ ਨਹੀਂ ਹੁੰਦਾ। ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਕੱਖ ਚੁਰਾਇਆ, ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਲੱਖ ਚੁਰਾਇਆ। ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਇੱਕ ਮਨੁੱਖ ਨੂੰ ਲੁੱਟਿਆ, ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਪੂਰੇ ਪਰਿਵਾਰ ਨੂੰ ਲੁੱਟਿਆ। ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਸਿਰਫ ਕੌਮ ਨੂੰ ਲੁੱਟਿਆ, ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਸਾਰੇ ਦੇਸ਼ ਨੂੰ ਲੁੱਟਿਆ, ਖੂਬ ਲੁੱਟਿਆ, ਰੱਜ ਕੇ ਲੁੱਟਿਆ। ਤੇ ਜਿਹੜਾ ਇਸ ਤੋਂ ਵੀ ਜ਼ਿਆਦਾ ਸੰਪੰਨ ਤੇ ਸਮਰੱਥ ਹੈ ਉਹਨੇ ਸਾਰੀ ਦੁਨੀਆ ਨੂੰ ਲੁੱਟਿਆ। ਕਹਿਣ ਦੇਣਾ, ਮੈਂ ਬਾਰ-ਬਾਰ ਮਾਫੀ ਮੰਗ ਲਵਾਂ ਕਿਉਂਕਿ ਸ਼ਬਦ ਨਾ ਆਉਂਦਾ ਤਾਂ ਮੈਂ ਨਹੀਂ ਕਹਿ ਸਕਦਾ। ਸਮਾਜ ਇਸ ਵਕਤ ਚੋਰਾਂ ਦਾ ਹੋ ਗਿਆ।
ਸਮੁੱਚੇ ਸੰਸਾਰ ਵਿੱਚ ਚੋਰੀ ਹੈ। ਤੁਸੀਂ ਇੱਕ ਦੇਸ਼ ਦਾ ਵੀ ਨਾਂ ਨਹੀਂ ਲੈ ਸਕਦੇ ਜਿੱਥੇ ਚੋਰੀ ਨਾ ਹੋਵੇ, ਚੋਰੀ ਨਾ। ਮੈਨੂੰ ਗੱਲ ਭੁੱਲਦੀ ਨਹੀਂ, ਚੇਤੇ ਆ ਗਈ ਹੈ, ਸ਼ਾਇਦ ਮੈਂ ਆਪ ਨੂੰ ਸਰਵਨ ਕਰਾਈਏ ਕਿ ਨਹੀਂ। ਸੰਨ ਇਕਿਆਸੀ ਦੀ ਗੱਲ ਹੈ, ਦਾਸ ਨਿਊ ਯਾਰਕ ਸਿੰਘ ਸਭਾ ਵਿੱਚ katha ਕਰ ਰਿਹਾ ਸੀ। ਇਹ ਅਸਥਾਨ ਉਦੋਂ ਨਵਾਂ ਨਵਾਂ ਬਣਿਆ ਸੀ। ਦਾਸ ਨੂੰ ਬੁਲਾਇਆ ਵੀ ਪੰਦਰਾਂ ਵੀਹ ਦਿਨ katha ਕਰੋ, ਦਸ ਵੀਹ ਘਰ ਨੇ ਆਲੇ ਦੁਆਲੇ, ਇਹ ਵੀ ਨਹੀਂ ਆਉਂਦੇ ਤੇ ਗੁਰਦੁਆਰੇ ਦਾ ਕੁਝ ਪਤਾ ਚੱਲੇ ਵੀ ਗੁਰਦੁਆਰਾ ਬਣੇ। ਖੈਰ, ਤਿੰਨ ਦਿਨ katha ਕਰਦਿਆਂ ਮੈਨੂੰ ਹੋਏ ਕਿ ਚੌਥੇ ਦਿਨ ਰਾਤ ਨੂੰ, ਜਦ ਮੈਂ ਰਾਤ ਨੂੰ ਆਉਂਦੇ ਨੇ ਉੱਥੇ ਦੀਵਾਨ, ਸਵੇਰੇ ਤੇ ਕੋਈ ਮੱਥਾ ਟੇਕਣ ਵੀ ਨਹੀਂ ਆਉਂਦਾ, ਟਾਈਮ ਹੀ ਨਹੀਂ ਕਿਸੇ, ਭੱਜਦੇ ਨੇ ਕੰਮ ਕਾਰ। ਤੋ ਲਾਈਟ ਚਲੀ ਗਈ। ਕੋਲ ਬੈਠੇ ਸਨ ਮੇਰੇ ਸਰਦਾਰ ਕੀਰਤ ਸਿੰਘ ਸਟੇਜ ਤੇ, ਤੇ ਮੈਂ ਕਿ ਇੱਥੇ ਵੀ ਲਾਈਟ ਚਲੀ ਜਾਂਦੀ ਹੈ। ਮੈਨੂੰ ਕਹਿਣ ਲੱਗੇ ਜਾਂਦੀ ਤੇ ਨਹੀਂ, ਅਸੀਂ ਪਹਿਲੀ ਦਫਾ ਹੀ ਦੇਖ ਰਹੇ, ਪਹਿਲੀ ਦਫਾ ਦੇਖ, ਲਾਈਟ ਨਹੀਂ ਜਾਂਦੀ। ਕਿਉਂ? ਹੁਣ ਪਿੱਛੇ ਥੋੜੇ ਦਿਨ ਹੋਏ ਨੇ, ਉਦੋਂ ਵੀ ਹਾਦਸਾ ਹੋਇਆ, ਉਦੋਂ ਤੇ ਸਾਰੇ ਅਮਰੀਕਾ ਦੀ ਚਲੀ ਗਈ ਸੀ। ਮੈਂ ਸੰਨ ਇਕਿਆਸੀ ਦੀ ਗੱਲ ਕਰਦਾ, ਸਾਰੇ ਨਿਊਯਾਰਕ ਦੀ ਲਾਈਟ ਚਲੀ ਗਈ, ਬਿਜਲੀ ਫੇਰ ਰਾਤ ਦਾ। ਜੋ ਲਿਫਟਾਂ ਦੇ ਸਨ ਉਹ ਲਿਫਟ ਦੇ 'ਚ ਫਸੇ ਰਹਿ ਗਏ, ਜੋ ਇਲੈਕਟ੍ਰਿਕ ਟ੍ਰੇਨਾਂ ਦੇ 'ਚ ਬੈਠੇ ਸਨ ਉਹ ਟ੍ਰੇਨਾਂ 'ਚ ਫਸੇ ਰਹਿ ਗਏ। ਬੈਂਕ ਦੀ ਸਿਕਿਉਰਿਟੀ, ਸਾਰੇ ਬੈਂਕਾਂ ਦੀ ਸਿਕਿਉਰਿਟੀ ਇਲੈਕਟ੍ਰਿਕ ਸਿਸਟਮ ਨਾਲ ਹੈ, ਸਿਕਿਉਰਿਟੀ ਸਿਸਟਮ ਵੀ ਫੇਲ ਹੋ ਗਿਆ। ਮੈਨੂੰ ਕੀਰਤ ਸਿੰਘ ਜੀ ਨੇ ਕਿਹਾ ਇੱਥੇ ਇਸ ਤਰ੍ਹਾਂ ਨਹੀਂ ਆਉਂਦਾ, ਪਤਾ ਨਹੀਂ ਕਿਉਂ ਹੋਇਆ। ਔਰ ਗਜ਼ਬ ਦੀ ਗੱਲ, ਸਾਰੀ ਰਾਤ ਲਾਈਟ ਨਹੀਂ ਆਈ, ਨਹੀਂ ਆਈ। ਸਵੇਰੇ ਚਾਲੂ ਹੋਈ, ਉਹਦੇ ਨਾਲ ਟੀਵੀ ਹਰ ਮਨੁੱਖ ਨੇ ਖੋਲਿਆ ਬਈ ਦੇਖੀਏ ਕਾਰਨ ਕੀ ਹੈ। ਪਤਾ ਚੱਲਿਆ ਆਸਮਾਨੀ ਬਿਜਲੀ ਨਿਊਯਾਰਕ ਦੇ ਸਭ ਤੋਂ ਵੱਡੇ ਟਰਾਂਸਫਾਰਮਰ ਤੇ ਗਿਰ ਗਈ, ਉਹਨੇ ਸਾਰਾ ਸਿਸਟਮ ਤੋੜ ਕੇ ਰੱਖ ਦਿੱਤਾ, ਟਰਾਂਸਫਾਰਮਰ ਜਲਾ ਕੇ ਰੱਖ ਦਿੱਤਾ, ਸਿਸਟਮ ਸਾਰਾ ਭੰਗ ਹੋ ਗਿਆ।
ਉਸ ਰਾਤ ਨੂੰ, ਇੱਕ ਰਾਤ ਨੂੰ ਚੁਤਾਲੀ ਸੌ ਚੋਰ ਪਕੜੇ ਗਏ। ਬੈਂਕ ਲੁੱਟਦੇ, ਦੁਕਾਨਾਂ ਲੁੱਟਦੇ, ਘਰ ਲੁੱਟਦੇ, ਅੰਧੇਰਾ ਸੀ। ਉਹਨਾਂ ਨੂੰ ਪਤਾ ਚੱਲ ਗਿਆ ਸਿਕਿਉਰਿਟੀ ਸਿਸਟਮ ਤੇ ਫੇਲ। ਬੈਂਕ ਲੁੱਟੇ ਗਏ, ਸਟੋਰ ਲੁੱਟੇ ਗਏ, ਦੁਕਾਨਾਂ ਲੁੱਟੀਆਂ ਗਈਆਂ। ਚੁਤਾਲੀ ਸੌ ਚੋਰ ਇੱਕ ਰਾਤ ਦੇ ਪਕੜੇ ਗਏ, ਕਿਉਂਕਿ ਸਾਰੀ ਪੁਲਿਸ ਹਰਕਤ ਦੇ ਚ ਆ ਗਈ, ਉਹਨਾਂ ਅੰਧੇਰਾ ਹੈ, ਗੜਬੜ ਨਾ ਹੋਵੇ। ਮੈਂ ਇਹ ਦੇਖ ਕੇ ਦਿਨ ਨੂੰ ਅਖਬਾਰਾਂ 'ਚ ਪੜ੍ਹ ਕੇ ਤੇ ਟੀਵੀ ਤੇ ਖਬਰ ਦੇਖ ਕੇ ਸੁਣ ਕੇ ਦੰਗ ਰਿਹਾ। ਫਿਰ ਮੈਂ ਸਰਦਾਰ ਕੀਰਤ ਸਿੰਘ ਨੂੰ ਕਿਹਾ, ਮੈਂ ਗੱਲ ਹੈ, ਇੱਕ ਰਾਤ ਲਾਈਟ ਗਈ ਹੈ ਨਿਊਯਾਰਕ, ਚੁਤਾਲੀ ਸੌ ਚੋਰ ਪਕੜੇ ਗਏ ਨੇ, ਜਿਹੜੇ ਨਹੀਂ ਪਕੜੇ ਗਏ ਉਹ ਅਲੱਗ, ਕਿਉਂਕਿ ਪੁਲਿਸ ਕਹਿ ਰਹੀ ਸੀ ਜਿਹੜੇ ਪਕੜੇ ਗਏ ਨੇ ਤੇ ਕੁਛ ਵੀ ਨਹੀਂ, ਇਸ ਤੋਂ ਸੱਤ ਅੱਠ ਗੁਣਾ ਹੋਰ ਨੇ ਜੋ ਬੈਂਕਾਂ ਦੇ ਬੈਂਕ, ਸਟੋਰਾਂ ਦੇ ਸਟੋਰ ਲੁੱਟ ਕੇ ਲੈ ਗਏ, ਨਹੀਂ ਪਕੜੇ ਗਏ, ਇਹ ਪਕੜੇ ਗਏ, ਕਿਉਂਕਿ ਜਿਤਨੇ ਚੋਰ ਸਨ ਇਤਨੀ ਪੁਲਿਸ ਨਹੀਂ ਸੀ। ਜਿਹਨੂੰ ਦਾਅ ਲੱਗਿਆ ਸਭ ਚੁਰਾਉਣ ਲੱਗ ਪਏ। ਮੈਂ ਕੀਰਤ ਸਿੰਘ ਨੂੰ ਕਿਹਾ, ਮੈਂ ਕਿਹਾ ਅਮਰੀਕਾ ਨਾਲੋਂ ਫਿਰ ਭਾਰਤ ਚੰਗਾ। ਕਈ ਪ੍ਰਾਂਤਾਂ 'ਚ ਰਾਤ ਨੂੰ ਰੋਜ਼ ਲਾਈਟ ਜਾਂਦੀ ਹੈ, ਇੱਕ ਵੀ ਚੋਰ ਨਹੀਂ ਪਕੜਿਆ ਜਾਂਦਾ, ਕੋਈ ਚੋਰੀ ਇਤਨੀ ਹੁੰਦੀ ਨਹੀਂ। ਮੈਂ ਕਿਹਾ ਮੈਂ ਤੇ ਸਮਝਦਾ ਸੀ ਹਿੰਦੁਸਤਾਨ ਨਾਲੋਂ ਅਮਰੀਕਾ ਬਹੁਤ ਅੱਗੇ ਹੈ, ਮੈਨੂੰ ਤਾਂ ਇੰਝ ਲੱਗਦਾ ਚੋਰਾਂ ਦਾ ਹੀ ਦੇਸ਼ ਹੈ। ਹੱਦ ਹੋ ਗਈ, ਇੰਨੇ ਚੋਰ ਇੱਕ ਰਾਤ ਦੇ। ਦਰਅਸਲ ਅਗਰ ਕੋਈ ਸ਼ਰੀਫ ਹੈ ਤਾਂ ਇਸ ਵਾਸਤੇ ਹੈ ਅਜੇ ਚੋਰੀ ਕਰਨ ਦਾ ਮੌਕਾ ਨਹੀਂ ਬਣਿਆ। ਛੋਟਾ ਮੌਕਾ ਮਿਲਿਆ, ਉਹ ਗੁਰਦੁਆਰੇ ਦੇ ਵਿੱਚ ਕਿਸੇ ਦੀਆਂ ਚੱਪਲਾਂ ਹੀ ਚੁਰਾ ਕੇ ਲੈ ਗਿਆ। ਵੱਡਾ ਮੌਕਾ ਮਿਲਿਆ, ਸਾਰੀ ਗੋਲਕ ਹੜਪ ਕਰ ਗਿਆ। ਮੌਕੇ ਦੀ ਗੱਲ। ਛੋਟਾ ਮੌਕਾ ਮਿਲਿਆ, ਇੱਕ ਬੰਦੇ ਨੂੰ ਲੁੱਟਿਆ। ਵੱਡਾ ਮੌਕਾ ਮਿਲਿਆ, ਸਾਰੇ ਪਰਿਵਾਰ ਨੂੰ ਲੁੱਟਿਆ। ਹੋਰ ਵੱਡਾ ਮੌਕਾ ਮਿਲਿਆ, ਸਾਰੀ ਕੌਮ ਨੂੰ ਲੁੱਟਿਆ। ਹੋਰ ਵੱਡਾ ਮੌਕਾ ਮਿਲਿਆ, ਸਾਰੇ ਦੇਸ਼ ਨੂੰ ਲੁੱਟਿਆ। ਇਸ ਤੋਂ ਜ਼ਿਆਦਾ ਸਮਰੱਥਾ ਹੈ, ਸਾਰੀ ਦੁਨੀਆ ਨੂੰ ਲੁੱਟਿਆ। ਇਸ ਦੁਨੀਆ ਦੇ ਦੁਨੀਆ ਦੇ ਲੁਟੇਰੇ, ਦੇਸ਼ ਦੇ ਲੁਟੇਰੇ, ਪਰਿਵਾਰ ਦੇ ਲੁਟੇਰੇ, ਕੌਮ ਦੇ ਲੁਟੇਰੇ, ਵਿਅਕਤੀ ਵਿਅਕਤੀ ਦੇ ਲੁਟੇਰੇ ਮੌਜੂਦ।
ਸਮਾਜ ਚੋਰਾਂ ਦਾ, ਇੰਨੇ ਤਾਲੇ, ਸਾਈਕਲ ਨੂੰ ਤਾਲਾ ਲਾਓ, ਕਾਰ ਨੂੰ ਤਾਲਾ ਲਾਓ, ਸਕੂਟਰ ਨੂੰ ਤਾਲਾ ਲਾਓ, ਦੁਕਾਨ ਨੂੰ ਤਾਲਾ ਲਾਓ, ਮਕਾਨ ਨੂੰ ਤਾਲਾ, ਹਰ ਪਾਸੇ ਹੀ ਤਾਲੇ ਹੀ ਤਾਲੇ। ਤੇ ਤਾਲੇ ਸੰਤਾਂ ਤੋਂ ਡਰਦੇ ਨਹੀਂ ਲਾਏ ਜਾਂਦੇ, ਚੋਰਾਂ ਤੋਂ ਡਰਦੇ ਲਾਏ। ਇਹਦਾ ਮਤਲਬ ਚੋਰੀ ਤੇ ਚੋਰ ਹਰ ਜਗ੍ਹਾ ਮੌਜੂਦ। ਗਾਲਬਨ ਅੱਠ ਨੌ ਸਾਲ ਪੁਰਾਣੀ ਗੱਲ ਹੈ, ਇਤਿਹਾਸਕ ਮੰਦਰ ਹੈ ਬਨਾਰਸ ਦੇ ਸ਼ਿਵ ਜੀ ਦਾ, ਮੁਕਟ ਚੋਰੀ ਹੋ ਗਿਆ। ਹੁਣ ਮੁਕਟ ਦੇ ਉੱਤੇ ਨੀਲਮ ਪੰਨੇ ਜੜਤ ਸਨ, ਕਰੋੜਾਂ ਦਾ ਮੁਕਟ ਚੋਰੀ ਹੋ ਗਿਆ। ਸਾਰੇ ਦੇਸ਼ ਦੇ ਵਿੱਚ ਹਲਚਲ, ਯੂਪੀ ਦੇ ਵਿੱਚ ਹਲਚਲ ਹੋਣੀ ਸੀ, ਸਾਰੇ ਯੂਪੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹਲਚਲ ਹੈ, ਇਤਿਹਾਸਕ ਉਹ ਕੀਮਤੀ ਮੁਕਟ ਚੋਰੀ ਹੋ ਗਿਆ। ਤਿੰਨ ਮਹੀਨਿਆਂ ਬਾਅਦ ਉਹ ਮੁਕਟ ਫਿਰ ਪੁਜਾਰੀ ਕੋਲ ਲੱਭਿਆ। ਤਿੰਨ ਮਹੀਨੇ ਅਖਬਾਰਾਂ ਦੀ ਖਬਰ, ਟੀਵੀ ਦੀ ਖਬਰ। ਇਹਦਾ ਮਤਲਬ ਜੋ ਪੂਜਾ ਕਰ ਰਿਹਾ ਸੀ ਉਹ ਵੀ ਚੋਰ ਸੀ। ਬਾਅਦ ਵਿੱਚ ਪਤਾ ਚੱਲਿਆ ਮੁਖੀਏ ਵੀ ਨਾਲ ਸਨ, ਤਾਂ ਮੰਦਰ ਦੇ ਜਿਹੜੇ ਮੁੰਤਜ਼ਮ ਸਨ ਉਹ ਵੀ ਚੋਰ ਸਨ। ਹੱਦ ਹੋ ਗਈ। ਸਮਾਜ ਚੋਰਾਂ ਦਾ, ਜਿਹਨੂੰ ਮੌਕਾ ਨਹੀਂ ਮਿਲਿਆ ਬਸ ਸ਼ਰੀਫ ਹੈ। ਜਦ ਮੈਨੂੰ ਕੋਈ ਕਹਿੰਦਾ ਦੋ ਲਫ਼ਜ਼ ਮੈਂ ਕਹਿ ਦਿਆਂ ਵੀ ਫਲਾਣਾ ਤੇ ਬੜਾ ਤਿਆਗੀ ਹੈ, ਮੈਂ ਕਹਿੰਦਾ ਉਹਨਾਂ ਹੱਥ ਮਾਰਨ ਦਾ ਨਹੀਂ ਮੌਕਾ ਮਿਲਿਆ, ਆਪੇ ਹੀ ਤਿਆਗੀ। ਫਲਾਣਾ ਤੇ ਬੜਾ ਸਦਾਚਾਰੀ ਹੈ, ਦੁਰਾਚਾਰੀ ਹੋਣ ਦਾ ਮੌਕਾ ਨਹੀਂ ਮਿਲਿਆ, ਆਪੇ ਹੀ ਸਦਾਚਾਰੀ। ਖੇਡ ਸਾਰੀ ਮੌਕੇ ਦੀ ਹੈ। ਮੌਕਾ ਛੋਟਾ ਮਿਲਿਆ, ਛੋਟਾ ਚੋਰ ਹੈ। ਮੌਕਾ ਵੱਡਾ ਮਿਲਿਆ ਤਾਂ ਵੱਡੀ ਚੋਰੀ ਹੋ ਗਈ। ਇਸ ਵਾਸਤੇ ਕਹਿੰਦੇ ਨੇ ਚੋਰ ਸਾਰੇ ਇੱਕੋ ਜਿਹੇ ਹੁੰਦੇ ਨੇ, ਚੋਰੀ ਛੋਟੀ ਹੁੰਦੀ ਹੈ, ਚੋਰੀ ਵੱਡੀ ਹੁੰਦੀ। ਇਸ ਪਾਵਨ ਪਵਿੱਤਰ ਵਾਕ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਚੋਰ ਕੀ ਹਾਮਾ ਭਰੇ ਨਾ ਕੋਏ। ਇਹ ਪਹਿਲੇ ਪਾਤਸ਼ਾਹ ਜੀ ਦਾ ਵਾਕ ਹੈ। ਅੱਜ ਜੋ ਹੁਕਮਨਾਮਾ ਆਇਆ ਨਾ ਦਾ ਤਾਂ ਮੈਂ ਇਤਨੀ ਗੱਲ ਨਹੀਂ ਕਰਨੀ ਸੀ, ਗੁਰੂ ਨਾਨਕ ਦੇ ਸ਼ਬਦ ਨੂੰ ਟੇਕ ਬਣਾ ਕੇ ਇਤਨੀ ਗੱਲ ਆਖੀ। ਚਾਰੋਂ ਪਾਸੇ ਵਪਾਰ ਦੇ ਨਾਂ ਤੇ ਵੀ ਚੋਰੀ, ਰਾਜਨੀਤੀ ਦੇ ਨਾਂ ਤੇ ਵੀ ਚੋਰੀ, ਧਰਮ ਦੇ ਨਾਂ ਤੇ ਵੀ ਚੋਰੀ, ਚੋਰੀ ਚੋਰੀ ਚੋਰੀ। ਹੈਰਾਨ।
ਠੀਕ ਹੈ, ਪੁਲਿਸ ਹੈ, ਹਥਕੜੀਆਂ ਨੇ, ਜੇਲ੍ਹਾਂ ਨੇ, ਪਰ ਕਾਨੂੰਨ ਬਣਾਉਣ ਵਾਲੇ ਜੇ ਚੋਰ ਹੋਵਣ ਤੇ ਕੌਮ ਕਾਨੂੰਨ ਦੀ ਹਿਫਾਜ਼ਤ ਕਰਨ ਵਾਲੇ ਚੋਰ ਹੋਵਣ। ਸ਼ੇਖ ਸਾਦੀ ਸਾਹਿਬ ਦਾ ਇੱਕ ਬੋਲ ਚੇਤੇ ਆ ਰਿਹਾ, ਦੁਜ਼ਦੇ ਮੁਹਾਫਿਜ਼ ਬਦਬਹੀ ਖਾ ਸ਼ੈਤਾਨ ਨਾਜ਼ਮ ਮੇ ਸ਼ਵਦ। ਦੁਜ਼ਦ ਕਹਿੰਦੇ ਨੇ ਚੋਰ ਨੂੰ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਤੇ ਦੇਖ ਕੇ ਦੰਗ ਹੋਇਆ, ਚੋਰ ਹੀ ਰਖਵਾਲੇ ਬਣੇ ਹੋਏ ਨੇ, ਚੋਰ ਹੀ ਪਹਿਰੇਦਾਰ ਬਣੇ ਹੋਏ। ਦੁਜ਼ਦੇ ਮੁਹਾਫਿਜ਼, ਮੁਹਾਫਿਜ਼ ਕਹਿੰਦੇ ਨੇ ਰਖਵਾਲੇ ਨੂੰ, ਪਹਿਰੇਦਾਰ। ਦੁਜ਼ਦ ਕਹਿੰਦੇ ਨੇ ਚੋਰ ਨੂੰ। ਦੁਜ਼ਦੇ ਮੁਹਾਫਿਜ਼ ਬਦਬਹੀ ਖਾ ਸ਼ੈਤਾਨ ਨਾਜ਼ਮ ਮੇ ਸ਼ਵਦ। ਸ਼ਹਿਰ ਦਾ ਜਿਸਨੇ ਇੰਤਜ਼ਾਮ ਕਰਨਾ ਹੋਵੇ ਨਾ, ਰਕਸ਼ਾ, ਉਹਨੂੰ ਜ਼ਿਲ੍ਹੇ ਵਿੱਚ ਅਮਨ ਅਮਾਨ ਕਾਇਮ ਰਵੇ। ਸ਼ੇਖ ਸਾਦੀ ਸਾਹਿਬ ਕਹਿੰਦੇ ਜਿਹੜਾ ਨਾਜ਼ਮ ਹੈ ਉਹ ਤੇ ਸ਼ੈਤਾਨ ਹੈ, ਤੇ ਜਿਹੜਾ ਪਹਿਰੇਦਾਰ ਹੈ ਉਹ ਤੇ ਚੋਰ ਹੈ। ਦੇਸ਼ ਦਾ ਰਖਵਾਲਾ ਖੁਦਾ ਹੀ ਹੋਵੇ। ਦੁਜ਼ਦੇ ਮੁਹਾਫਿਜ਼, ਭਾਵੇਂ ਈਰਾਨੀ ਸੂਫੀ ਸਨ ਤੇ ਉਸ ਸਮੇਂ ਆਪਣੇ ਈਰਾਨ ਦੀ ਗੱਲ ਕਰਦਾ। ਦੁਜ਼ਦੇ ਮੁਹਾਫਿਜ਼ ਬਦਬਹੀ ਖਾ ਸ਼ੈਤਾਨ ਨਾਜ਼ਮ ਮੈਂ ਸ਼ਵਦ। ਜਿਸਨੇ ਇੰਤਜ਼ਾਮ ਕਰਨਾ ਹੈ ਸਾਰੇ ਸ਼ਹਿਰ ਦਾ, ਸਾਰੇ ਜ਼ਿਲ੍ਹਾ, ਉਹ ਤੇ ਸ਼ੈਤਾਨ। ਭੋਲਾ ਸਮਾਜ ਸੀ, ਐਸਾ ਨਹੀਂ ਸੀ। ਤੇ ਵਿਆਪਕ ਪੱਧਰ ਤੇ ਚੋਰੀ ਕਿਉਂ ਹੋ ਗਈ ਹੈ? ਇੱਕੋ ਹੀ ਪ੍ਰਭਾਵ ਹੈ ਮਨੁੱਖ ਦੇ ਮਨ ਤੇ ਧਨ ਦਾ। ਤੇ ਜੇ ਮੰਦਰ ਮਸਜਿਦ ਗੁਰਦੁਆਰੇ ਵੀ ਆਉਂਦਾ ਤੇ ਹੇ guru ਤੂੰ ਕਾਰੋਬਾਰ ਸਾਡਾ ਠੀਕ ਚਲਾਈ, ਧਨ ਆਂਦਾ ਰਹੇ, ਭਾਵੇਂ ਤੂੰ ਮਿਲਦਾ ਭਾਵੇਂ ਨਾ ਮਿਲੇ, ਤੇਰੀ ਕੋਈ ਲੋੜ ਨਹੀਂ, ਸਾਡਾ ਕੰਮ ਧੰਦਾ ਚੱਲਦਾ। ਬੰਬੇ ਵਿੱਚ ਇੱਕ ਕਰੋੜਾਂਪਤੀ ਸੱਜਣ ਨੇ ਲੰਗਰ ਪਾਣੀ ਛਕਣ ਤੋਂ ਬਾਅਦ ਕਿਹਾ, ਗਿਆਨੀ ਜੀ ਅਰਦਾਸ ਕਰੋ। ਹੁਣ ਧਨ ਤੇ ਰੋਜ਼ ਦਾ ਉਹਦੇ ਕੋਲ ਇਤਨਾ ਆਉਂਦਾ ਹੈ, ਮੇਰੇ ਖਿਆਲ ਗਿਣਨ ਵਾਸਤੇ ਅੱਠ ਦਸ ਬੰਦੇ ਬੈਠਦੇ ਹੋਣਗੇ ਜੋ ਰੋਜ਼ ਦੀਆਂ ਆਮਦਨ। ਮੈਂ ਕਿਹਾ ਗੁਰਮੁਖੋ ਕੀ ਅਰਦਾਸ ਕਰਨੀ ਹੈ? ਕਹਿਣ ਲੱਗੇ ਧੰਦਾ ਚੱਲਦਾ ਰਹੇ ਤੇ ਹੋਰ ਵਾਧਾ ਹੋਵੇ, guru ਵਾਧਾ ਕਰੇ। ਮੈਂ ਕਿਹਾ ਅਜੇ ਵੀ ਰਜਿਆ ਕੋਈ ਨਹੀਂ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਕੇਵਲ ਧਨ ਦਾ ਪ੍ਰਵਾਹ, ਐਸੇ ਮਨੁੱਖ ਦਾ ਪਾਠ ਪੂਜਾ, ਦਾਨ ਪੁੰਨ, ਸੇਵਾ ਸਿਮਰਨ, katha ਕੀਰਤਨ ਕੇਵਲ ਧਨ ਲਈ ਹੈ, ਧਰਮ ਲਈ ਨਹੀਂ, ਪਰਮਾਤਮਾ ਲਈ ਨਹੀਂ, guru ਲਈ ਨਹੀਂ। ਕਿਉਂਕਿ ਸਮਾਜ ਚੋਰਾਂ ਦਾ ਹੈ ਤੇ ਧਨ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ। ਕਬੀਰ ਕਹਿੰਦੇ ਨੇ ਹੀਰੇ ਤੇ ਗਲੀ ਗਲੀ ਪਏ ਨੇ, ਹਰ ਪਾਸੇ ਪਏ ਨੇ, ਕੋਈ ਲੁੱਟਦਾ ਹੀ ਨਹੀਂ, ਕੋਈ ਚੁਰਾਂਦਾ ਹੀ ਨਹੀਂ। ਇਹ ਵਾਕ ਵੀ ਸੁਣ ਲਓ, ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਰਾਮ ਦਾ ਨਾਮ ਵਡਮੁੱਲਾ ਹੀਰਾ ਹੈ, ਦੁਨੀਆ ਦੀ ਸਾਰੀ ਦੌਲਤ ਨਿਛਾਵਰ ਕੀਤੀ ਜਾ ਸਕਦੀ ਉਸ ਹੀਰੇ। ਕਬੀਰ ਕਹਿੰਦੇ ਨੇ ਜਿਤਨਾ ਲੁੱਟਣਾ ਹੈ ਲੁੱਟ ਲੈ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਨ ਜਾਏਂਗੇ। ਲੁੱਟਿਆ ਨਹੀਂ, ਚੁਰਾਇਆ ਨਹੀਂ, ਬਾਅਦ ਵਿੱਚ ਪਛਤਾਵਾ ਹੋਵੇਗਾ। ਸੰਸਾਰ ਵਿੱਚ ਕੀਤੀ ਹੋਈ ਧਨ ਦੀ ਚੋਰੀ, ਬੇਈਮਾਨੀ, ਠੱਗੀ, ਅੰਤਿਮ ਸਮੇਂ ਸਿਵਾਏ ਪਛਤਾਪ ਤੋਂ ਹੋਰ ਕੁਝ ਨਹੀਂ ਹੁੰਦਾ। ਅੰਤਿਮ ਸਮੇਂ ਮਨੁੱਖ ਰੋਂਦਾ ਹੈ ਤੇ ਪਿੱਟਦਾ ਹੈ ਤੇ ਸਾਰੇ ਦੁੱਖਾਂ ਦੇ ਭੋਗ ਭੋਗਣੇ ਪੈਂਦੇ ਨੇ, ਐਸੇ ਹੀ ਸ਼ਬਦ ਵਿੱਚ ਆ ਜਾਏਗਾ। ਲੇਕਿਨ ਰਾਮ ਨਾਮ ਲੁੱਟਿਆ ਨਹੀਂ, ਚੁਰਾਇਆ ਨਹੀਂ, ਅੰਤਿਮ ਸਮੇਂ ਬਸ ਇਹੀ ਪਛਤਾਵਾ ਹੋਵੇਗਾ, ਮੈਂ ਨਹੀਂ ਲੁੱਟਿਆ, ਕਾਸ਼ ਲੁੱਟ ਲੈਂਦਾ, ਕਾਸ਼ ਲੁੱਟ ਲੈਂਦਾ। ਧਨ ਦੇ ਲੁੱਟਣ ਵਾਲੇ ਨੂੰ ਲੁਟੇਰਾ ਕਹਿੰਦੇ ਨੇ, ਨਾਮ ਦੇ ਲੁੱਟਣ ਵਾਲੇ ਨੂੰ ਸੰਤ ਕਹਿੰਦੇ ਨੇ, ਗੁਰਮੁਖ ਕਹਿੰਦੇ ਨੇ, ਬ੍ਰਹਮ gyani ਕਹਿੰਦੇ ਨੇ, ਭਗਤ ਕਹਿੰਦੇ। ਧਨ ਦੇ ਲੁੱਟਣ ਲੁਟੇਰੇ ਅਗਰ ਗ੍ਰਿਫਤ ਦੇ ਚ ਆ ਜਾਣ, ਪਕੜ ਦੇ ਚ ਆ ਜਾਣ, ਅਪਮਾਨਿਤ ਹੁੰਦੇ ਨੇ। ਨਾਮ ਦਾ ਲੁਟੇਰਾ, ਉਹਦਾ ਤੇ ਸਨਮਾਨ ਪਰਮਾਤਮਾ ਆਪ ਕਰਦਾ ਹੈ, ਸਾਰਾ ਸੰਸਾਰ ਕਰਦਾ ਹੈ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਵਾਕ ਦੇ ਜੋ ਕਹਿ ਰਹੇ ਨੇ, ਆਖਰੀ ਅਰਥ ਮੈਂ ਆਰੰਭ ਕਰਾਂ, ਲੇਟ ਤੁਹਾਨੂੰ ਨਾ ਕਰਾਂ, ਲੇਕਿਨ ਇੱਕ ਨੁਕਤਾ ਭਾਵਪੂਰਕ ਹੋਰ ਤੁਹਾਡੇ ਸਾਹਮਣੇ ਰੱਖਦੇ ਹਾਂ।
ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ। ਘਰ ਦੇ 'ਚ ਬੈਠਾ ਹੈ, ਬਾਜ਼ਾਰ ਦੇ 'ਚ ਬੈਠਾ ਹੈ, ਮੰਦਰ ਮਸਜਿਦ ਗੁਰਦੁਆਰੇ 'ਚ ਬੈਠਾ ਹੈ, ਕਿਧਰੇ ਵੀ ਬੈਠਾ, ਹਰ ਵਕਤ ਚੱਲਦੀ। ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ, ਪਰ ਚੋਰ ਚੋਰੀ ਕਰਨ ਦੇ ਵਿੱਚ ਉਦੋਂ ਸਫਲ ਹੋ ਜਾਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲਦਾ ਹੈ, ਕਿਉਂਕਿ ਮੌਕਾ ਹਰ ਵਕਤ ਨਹੀਂ ਹੈ, ਹਰ ਜਗ੍ਹਾ ਨਹੀਂ ਹੈ। ਸੰਤ ਦੇ ਅੰਦਰ ਦਇਆ ਭਾਵ ਹਰ ਵਕਤ ਚੱਲਦਾ ਹੈ। ਸੰਤ ਦੇ ਅੰਦਰ ਦਾਨੀ ਬਿਰਤੀ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪਏ, ਜਿੱਥੇ ਲੋੜ। ਮੇਰੇ ਖਿਆਲ ਗੱਲ ਪਕੜ ਦੀ ਚਾਹੀਏ ਹੋਵੇ। ਮੈਂ ਇੱਕ ਦਫਾ ਫਿਰ ਦੁਹਰਾਉਂਦਾ, ਚੋਰ ਹਰ ਵਕਤ ਚੋਰ ਹੈ, ਕਿਉਂਕਿ ਚੋਰੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਕਦੋਂ? ਜਿੱਥੇ ਮੌਕਾ ਮਿਲ ਜਾਏ, ਮੌਕਾ ਮਿਲ। ਸੰਤ ਦੇ ਅੰਦਰ ਦਇਆ ਤੇ ਦਾਨ ਬਿਰਤੀ ਹਰ ਵਕਤ ਚੱਲਦੀ, ਹਰ ਵਕਤ ਚੱਲਦੀ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਏ, ਜਿੱਥੇ ਉਸ ਨੂੰ ਲੋੜ ਮਹਿਸੂਸ ਹੁੰਦੀ ਹੈ ਵੀ ਹਾਂ, ਇੱਥੇ ਮੇਰੀ ਦਇਆ ਕ੍ਰਿਤ ਰੂਪ ਵਿੱਚ ਪ੍ਰਗਟ ਹੋਵੇ।